ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੇ ਕਮੀਜ਼ਾਂ ਦੇ ਗਲੇ ਹੁੰਦੇ, ਕੁੜਤੀਆਂ ਦੇ ਗਲੇ ਹੁੰਦੇ ਆ, ਵੀ ਉਹਨੂੰ ਆਪਾਂ ਘਰੇ ਕਿਸ ਤਰ੍ਹਾਂ ਕੱਟ ਸਕਦੇ ਆ। ਉਹ ਤਾਂ ਦੇਖੋ ਆਪਾਂ ਰੈਡੀਮੇਡ ਲੈ ਕੇ ਆਉਣਾ, ਕਈ ਵਾਰ ਰੈਡੀਮੇਡ ਜਿਹੜਾ ਆਪਾਂ ਗਲਾ ਲੈ ਕੇ ਆਉਣਾ ਉਹਦੀ ਸੈਟਿੰਗ ਨਹੀਂ ਆਉਂਦੀ, ਉਹ ਗਲਾ ਚੌੜਾ ਵੱਧ ਹੁੰਦਾ ਹੈਗਾ ਵੀ ਉਹ ਠੀਕ ਨਹੀਂ ਹੁੰਦਾ। ਤਾਂ ਆਪਾਂ ਆਪਦੇ ਨਾਪ ਦੇ ਹਿਸਾਬ ਨਾਲ ਗਲਾ ਕਿਸ ਤਰ੍ਹਾਂ ਕੱਟ ਸਕਦੇ ਹਾਂ ਘਰੇ, ਤੇ ਇਹ ਆਪਾਂ ਅਖਬਾਰ ਤੇ ਵੀ ਸਿੱਖ ਸਕਦੇ ਹਾਂ ਕਿ ਕੋਈ ਕਾਪੀ ਹੋਵੇ ਉਹ ਤੇ ਵੀ ਸਿੱਖ ਸਕਦੇ ਹਾਂ। ਅੱਜ ਆਪਾਂ ਤੁਹਾਨੂੰ ਇੱਕ ਕਾਪੀ ਤੇ ਵਰਕ ਤੇ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਗਲੇ ਦੀ ਕਟਾਈ ਕਰਨਾ ਘਰੇ ਸਿੱਖ ਸਕਦੇ ਹਾਂ। ਡਿਜ਼ਾਈਨਦਾਰ ਗਲੇ ਦਿਖਾਵਾਂਗੇ ਅੱਜ ਤੁਹਾਨੂੰ ਆਪਾਂ ਕਿਸ ਤਰ੍ਹਾਂ ਘਰੇ ਕਟਾਈ ਕਰ ਸਕਦੇ ਹਾਂ ਬਹੁਤ ਆਸਾਨੀ ਨਾਲ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਹੁਣ ਇਹ ਆਪਾਂ ਪੇਜ ਲਿੱਤਾ, ਇਹਦਾ ਆਪਾਂ ਕੱਟਾਂਗੇ ਗਲਾ। ਇਹਨੂੰ ਪਹਿਲਾਂ ਆਪਾਂ ਮੋੜਨਾ, ਇਸ ਤਰੀਕੇ ਨਾਲ ਮੋੜਨਾ। ਜਦੋਂ ਮੋੜ ਲਿਆ ਉਸ ਤੋਂ ਬਾਅਦ ਆਪਾਂ ਨੇ ਢਾਈ ਇੰਚ ਦਾ ਗਲਾ ਲੈਣਾ ਗਾ, ਢਾਈ ਇੰਚ ਇੱਥੇ ਲਾ ਲਿਆ। ਜਿੰਨੀ ਲੰਬਾਈ ਆ ਉਨੀ ਲੰਬਾਈ ਲਾ ਲਓ ਤੁਸੀਂ। ਉਸ ਤੋਂ ਬਾਅਦ ਸਕੇਰ ਨਾਲ ਆਪਾਂ ਨੇ ਨਿਸ਼ਾਨ ਲਾਉਣਾ ਸਿੱਧਾ। ਉਸ ਤੋਂ ਬਾਅਦ ਬਣਾਉਣੀ ਆ ਡੱਬੀ। ਜੋ ਡੱਬੀ ਬਣ ਗਈ ਫਿਰ ਆਪਾਂ ਨੇ ਪਾਉਣੀ ਇਹਦੀ ਗਲਾਈ। ਇਹ ਆਪਾਂ ਨੇ ਗਲਾਈ ਪਾਤੀ। ਜਦੋਂ ਗਲਾਈ ਪਾਤੀ ਉਸ ਤੋਂ ਬਾਅਦ ਇੱਥੇ ਫੇਰ ਆਪਾਂ ਨੇ ਨਿਸ਼ਾਨ ਲਾਉਣਾ ਗਾ। ਨਿਸ਼ਾਨ ਲਾ ਕੇ ਇਹਦੀ ਆਪਾਂ ਨੇ ਗਲਾਈ ਪਾਉਣੀ ਆ। ਇਸ ਤਰੀਕੇ ਨਾਲ ਇਹਦੀ ਗਲਾਈ ਪੈ ਜੂ। ਹੁਣ ਆਪਾਂ ਇਹਦਾ ਗਲਾ ਕੱਟਾਂਗੇ। ਉਸ ਤੋਂ ਬਾਅਦ ਇੱਕ ਇੰਚ ਇੱਥੇ ਲਾਉਣਾ, ਇੱਕ ਇੰਚ ਲਾ ਕੇ ਉਹਦੇ ਨਿਸ਼ਾਨ ਸਾਰੇ ਉਸ ਤਰੀਕੇ ਨਾਲ ਲਾ ਲੈਣੇ ਆਪਾਂ।
ਇੱਥੋਂ ਵੀ ਗਲਾਈ ਪਾ ਦੇਣੀ ਹੈ, ਥੱਲੋਂ ਗਲਾਈ ਪਾਉਣੀ ਆ। ਹੁਣ ਇਹਨੂੰ ਕੱਟ ਕਰਨਾ। ਇਸ ਤਰੀਕੇ ਨਾਲ ਜਿਹੜੇ ਇਹ ਗਲਿਆ ਕੱਟਿਆ ਗਿਆ, ਡਿਜ਼ਾਈਨਦਾਰ ਗਲਾ ਗਾ, ਬਹੁਤ ਵਧੀਆ ਗਲਾ ਇਸ ਤਰੀਕੇ ਨਾਲ ਆਪਾਂ ਕੱਟ ਸਕਦੇ ਆਂਗੇ। ਤੇ ਇਹ ਆਪਾਂ ਕਿਸੇ ਵੀ ਅਖਬਾਰ ਤੇ ਵੀ ਕੱਟ ਸਕਦੇ ਆਂਗੇ ਤੇ ਕਾਗਜ਼ ਤੇ ਵੀ ਕੱਟ ਸਕਦੇ ਆਂਗੇ। ਉਸ ਤੋਂ ਬਾਅਦ ਇੱਕ ਹੋਰ ਆਪਾਂ ਅਖਬਾਰ ਲੈਂਦੇ ਆ, ਇਹਦੇ ਆਪਾਂ ਦੋ ਬਣਾਵਾਂਗੇ। ਜੇ ਚੌਰਸ ਲਾਉਣਾ ਗਾ ਗਲਾ ਦੋ ਇੰਚ, ਇੱਥੋਂ ਲਾਵਾਂਗੇ ਢਾਈ ਇੰਚ। ਪਹਿਲਾਂ ਸਿੱਧੀ ਪੱਟੀ, ਫਿਰ ਆਪਾਂ ਇਹਨੂੰ ਗਲਾਈ ਪਾਵਾਂਗੇ ਇਸ ਤਰੀਕੇ ਨਾਲ। ਉਸ ਤੋਂ ਬਾਅਦ ਇਹ ਆ ਗਿਆ ਦਬਾ, ਇਹਨੂੰ ਫਿਰ ਆਪਾਂ ਹੀ ਕੱਟ ਲਾਂਗੇ। ਇਹ ਚੌਰਸ ਗਲਾ ਕੱਟਿਆ ਗਿਆ। ਇਸ ਤਰੀਕੇ ਨਾਲ ਆਪਾਂ ਸਾਰੇ ਡਿਜ਼ਾਈਨਾਂ ਦੇ ਗਲੇ ਬਣਾ ਸਕਦੇ ਆਂਗੇ। ਤੇ ਹੁਣ ਜਿਹੜਾ ਅੱਜ ਕੱਲ੍ਹ ਗਲਾ ਚੱਲਿਆ ਗਾ ਉਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਕੱਟਦੇ ਆਂ। ਇੱਥੋਂ ਲਾਉਣਾ ਆਪਾਂ ਇੱਕ ਇੰਚ, ਇੱਥੋਂ ਲਾਉਣਾ ਆਪਾਂ ਨੇ ਪੰਜ ਇੰਚ। ਉਸ ਤੋਂ ਬਾਅਦ ਡੱਬੀ ਬਣਾਉਣੀ ਆ, ਫਿਰ ਆਪਾਂ ਨੇ ਫੱਟੇ ਨਾਲ ਸਿੱਧਾ ਤ੍ਰਿਕੋਣ ਕਰਨਾ ਇਸ ਤਰੀਕੇ ਨਾਲ। ਫਿਰ ਆਪਾਂ ਇਹਦਾ ਜਿਹੜਾ ਕਟਾਈ ਦਾ ਇਸ ਤਰੀਕੇ ਨਾਲ ਜਿਹੜੇ ਸਾਰੇ ਗਲੇ ਆਪਾਂ ਡਿਜ਼ਾਈਨਦਾਰ ਬਣਾ ਸਕਦੇ ਹਾਂਗੇ ਅਖਬਾਰ ਤੇ। ਤੇ ਕੋਈ ਵੀ ਤੁਸੀਂ ਡਿਜ਼ਾਈਨ ਘਰ ਵਿੱਚ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਹੋਗੇ। ਇਸ ਤਰੀਕੇ ਨਾਲ ਦੇਖੋ ਇਹ ਡਿਜ਼ਾਈਨ ਜਿਹੜੇ ਆਪਾਂ ਨੇ ਸਾਰੇ ਤਿਆਰ ਕੀਤੇ ਹੈਗੇ, ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋਗੇ ਇਹਨਾਂ ਨੂੰ, ਕੋਈ ਮੁਸ਼ਕਲ ਨਹੀਂ ਹੈਗੀ। ਅਖਬਾਰ ਤੇ ਬਣਾ ਲਓ, ਕਾਗਜ਼ ਕਾਪੀ ਦਾ ਉਹਤੇ ਬਣਾ ਲਓ, ਤੇ ਬਹੁਤ ਆਸਾਨੀ ਨਾਲ ਇਹ ਜਿਹੜੇ ਗਲੇ ਬਣ ਕੇ ਤਿਆਰ ਹੋ ਜਾਂਦੇ। ਡਿਜ਼ਾਈਨ ਕੋਈ ਮਰਜ਼ੀ ਤੁਸੀਂ ਪਾ ਸਕਦੇ ਹੋਗੇ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ।